ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਆਹ ਝੋਟੀ ਦਾ ਚੱਲੂਗਾ ਲਾਈਵ ਸੌਦਾ।
ਕਾਹਨ ਦੇ ਤੂੰ 60,000 ਦੀ ਤੈਨੂੰ 62 ਯਾਰ ਮੈਂ ਗੁੰਡ ਕਟਵਾਏਗਾ।
ਇੱਕ ਵਾਰੀ ਮੂੰਹ ਮੱਥਾ ਦਿਖਾ ਦਾਣੇ ਤੁਹਾਨੂੰ ਇੱਕ ਵਾਰੀ, ਕੁੰਡੇ ਸਿੰਗਾਂ 'ਚ ਆ ਦੋਸਤੋ।
ਮੈਂ ਇਹਦਾ ਐਂ ਆ ਤਾਂ ਹੈ ਹੀ ਐਂ ਤੇ ਐਂ ਲੈ ਦੇ, ਕਹਿੰਦਾ 2000 ਨਾ ਕਰ ਦਿੰਨੇ ਆ, ਦੋ ਨਾ ਕਰ ਦਿੰਨੇ ਆ।
ਲੈ ਵੀ ਚੱਲ ਪਿਆ ਕੰਮ। ਉਹ ਇੱਥੇ ਹੀ ਖੜਾ ਲੋ, ਇੱਥੇ ਹੀ ਖੜਾ ਲੋ।
ਦੇ ਜੋ ਨਹੀਂ ਭੱਜ
अब पाँच का भरते हैं, पता
ਕੋਈ ਕਹਿਣਾ ਸੋ ਮੈਂ ਵਾਰ ਵਾਰ ਨਹੀਂ ਦਲਾਲ।
ਹਾਂ ਯਾਰ ਲਾਉਣਾ ਤਾਂ ਹੈਗਾ ਹੀ ਹੈ।
दो भैंस खरीद ली है, तीन और खरीदनी है।
ਕਹਾਂ ਸੇ ਆਏ ਹੋ?
हम यूपी से आए हैं।
ये भैंस खरीदो फिर करेंगे इंटरव्यू।
ਚਲੋ ਫਿਰ ਨਹੀਂ ਹੁੰਦਾ ਤਾਂ ਚਲੋ।
इसकी भैंस भी खरीदते हैं। भाई साहब ने भी दो लिए हैं, कानपुर से आए हैं।
ਵਾਹ ਜੀ ਵਾਹ।
कानपुर से आए, जिला गौतम बुद्ध नगर से, तहसील जेवर से।
ਉਹ ਲੱਗੀ ਖੜੀ ਹੈ ਤੈਨੂੰ ਮੈਂ ਤਾਂ ਆ ਜਾ ਫਿਰ ਬੱਚਾ ਚੱਕ।
ਆ ਘੱਟ ਲੈ ਲਓ, ਕਹਿੰਦਾ ਨਹੀਂ
ਕੀ ਬਣਦਾ ਇਹ ਮੈਸ ਦਾ, ਕਿੰਨਾ ਕੁ ਫਰਕ ਹੈ ਦੱਸੋ ਹੁਣ। ਹੈ
थोड़ा सा फर्क चल रहा जी।
ਫਰਕ ਚੱਲ ਰਿਹਾ?
ਯਾਰ ਆ ਘੱਟ ਕਰ, ਚੱਲ ਆ ਘੱਟ ਕਰ, ਆ ਘੱਟ ਕਰ ਦੇ, ਇਹ ਘੱਟ ਕਰ ਦੇ।
एक कम 80।
ਮੈਨੂੰ ਪਤਾ ਬੁੱਧੀ ਦਾ ਦੰਦਾ ਤਾਂ
ਆਹ ਸੌਦਾ ਚੱਲ ਰਿਹਾ ਦੋਸਤੋ, ਹੱਥ ਜਿਹਾ ਦੱਬ ਕੇ ਹੁੰਦਾ ਹੁੰਦਾ ਹੈ।
ਚੱਲ ਗੱਲ ਸੁਣ, ਆ ਘੱਟ ਤੈਨੂੰ ਕਿੰਨੇ ਦਾ ਸਰਦਾ?
ਕੱਪੜੇ ਥੱਲੇ ਬਾਈ ਹੋਰੀ।
बोलिए।
ਉੱਤੇ ਨਾ ਅੰਦਰ ਕਹਿ, ਕੀ ਕਹਿਣਾ ਅੰਦਰ ਅੰਦਰ ਕਹਿ, ਹੁਣ ਤੇਰੀ ਮੈਂ ਵੇਚ ਕਿਵੇਂ?
ਛੱਡ ਦਿਆ ਕਰ, ਮਰ ਜਾ ਕਰਦਾ ਹੈਗਾ, ਦੇ ਹੈਗਾ ਨਕਾਤਲਾ।
ਉਹ ਨਹੀਂ ਇੰਨੇ ਦੀ ਨਹੀਂ, ਆ ਘੱਟ।
ਮਾਨਸਾ ਮੰਡੀ 'ਚ ਚੱਲ ਰਿਹਾ ਦੋਸਤੋ ਲਾਈਵ ਸੌਦਾ ਆਹ ਝੋਟੀ ਦਾ।
ਚੱਲ ਗੱਲ ਸੁਣ ਲੈ, ਫਿਰ ਦੇਣੀ
ਇਹ ਬਾਈ ਹੋਰੀ ਬਾਹਰ ਤੋਂ ਆਏ ਹੋਏ ਨੇ ਵਪਾਰੀ ਯੂਪੀ ਤੋਂ, ਜਿਹੜੇ ਮੱਝਾਂ ਲੈ ਰਹੇ ਨੇ।
ਆ ਘੱਟ ਮਿਲੂਗਾ ਅੱਜ ਮੇਰਾ ਪੁੱਤ ਬਣ ਕੇ, ਮੇਰਾ ਪੁੱਤ ਨਹੀਂ
ਓਏ ਮੰਨ ਜਾ ਕਰ ਓਏ।
ਸਾਵਾ ਮੰਗਾ ਲਾਲ ਖਾਂ ਦੇਣਾ ਮੈਨੂੰ ਅਸੀਂ ਵੀ
ਆਹ ਝੋਟੀ ਦਾ ਚੱਲ ਰਿਹਾ ਸੌਦਾ ਦੋਸਤੋ।
ਬੁੱਧੀ ਦਾ ਕਦੇ ਕਦੇ
ਚਾਚਾ
ਕੁਝ ਨਹੀਂ ਹੁੰਦਾ, ਚੱਲਣ ਦੇ, ਮਿਲ ਗਿਆ ਕੁਛ
ਨਹੀਂ ਬੁੱਧੀ ਦਾ ਰਕਾਤਾ।
ਇਹ ਕੀ ਕਹਿੰਦਾ?
ਪੂਰੇ ਦੀ ਕਹਿੰਦਾ।
ਮੈਂ ਤਾਂ ਬਸ ਮੈਂ ਨਹੀਂ ਨਹੀਂ ਨਹੀਂ।
ਜਾ ਹੋ ਤਾਂ ਜਾ ਯਾਰ, ਤਾਂ ਛੱਡ ਪਰੇ, ਤਾਂ ਕੀ ਕਰਾਉਣਾ ਤੂੰ?
ਨਹੀਂ ਨਹੀਂ ਕਹਿ ਕੇ ਫਿਰ ਜੇ ਫਿਰ ਯਾਰ
ਜੇ ਤੇਰਾ ਮਨ ਹੈ ਤਾਂ ਮੈਂ ਵੇਚਦਾ, ਨਹੀਂ ਤੂੰ ਪਰਾਂ ਹੋ ਜਾ, ਫਿਰ ਆਪ ਹੀ ਕਰਾਂਗੇ ਅਸੀਂ।
ਇੰਨੇ ਦੇ ਨਹੀਂ ਦਿੰਦਾ।
ਥੋੜੇ ਹੀ ਫਰਕ ਆ ਹੁਣ ਦਾ ਬਣਨ ਵਾਲਾ ਕੰਮ।
500 ਨਾਲ ਕਿਹਨੂੰ ਕਿਹਾ ਮੈਨੂੰ ਘਾਟਾ ਲਾਈ ਜਾਂਦਾ ਪ੍ਰਮਾਤਮਾ ਦੀ ਸੌ ਆਪਦੀ ਜੋਬ ਉਹ ਜਵਾਨੀ ਦੀ ਸੌ ਲੱਗੇ ਘਾਟਾ ਲਾਈ ਜਾਂਦੇ ਸਾਰੇ ਕਿਤੇ ਵੀਡੀਓ ਬਣਾਈ ਜਾਂਦਾ ਬਾਈ ਵਿੱਚ ਹੀ।
ਉਹ ਤੁਸੀਂ ਨਾ ਕਦੇ ਰੱਜੋ।
ਉਹ ਤੁਸੀਂ ਤਾਂ ਹੱਥ ਜਿਹਾ ਦੱਬੀ ਜਾਣਾ, ਤੁਸੀਂ ਕਿਹੜਾ ਬੋਲ ਕੇ ਦੱਸ ਦਿਓ ਕਿੰਨੇ ਦੀ ਹੋ ਗਈ।
ਸਾਡੀ ਬੋਲੀ ਨਹੀਂ ਪਕੜਦਾ ਤੂੰ।
ਸੋਡੀ ਨਹੀਂ ਫੜੀ ਜਾਂਦੀ ਆਮ ਬੰਦੇ ਤੋਂ।
ਬੱਚਾ ਨਹੀਂ ਮਰਦਾ।
अब ताऊ मरेगा ताऊ है।
ਬਹਿ ਜਾ ਬਹਿ ਜਾ ਬਹਿ ਜਾ
नीचे ये गौतम बुद्ध नगर से आए हैं, गोपाल इनका नाम है।
खाली भैंस पे ना दुपट्टा अच्छा लग रहा बाबू के दे दूंगा।
दुपट्टा अच्छा लग रहा है, दुपट्टा भैंस से अच्छा दुपट्टा,
ਠੀਕ ਹੈ ਕਰ ਯਾਰ, ਤੂੰ ਗੱਲ ਨਹੀਂ ਹਾਂ ਕਰਦਾ ਮਰਜ਼ੀ ਦੀ ਕਹਿਣੀ ਹੈ ਬਸ ਮੇਰੀ।
भैंस से अच्छा दुपट्टा लग रहा है।
ਉਹ ਕਿੰਨੇ ਦੀ ਲੈਣੀ ਹੈ?
ਇਹ ਵੀ ਖੜਕੇ ਦਾ ਬਣਿਆ ਨਹੀਂ ਕੰਮ, ਹੁਣ ਬਹਿ ਗਏ,
ਉਹ ਨਹੀਂ ਆਏ ਨਹੀਂ ਤੂੰ
ਬਹਿ ਕੇ ਲੱਗ ਰਿਹਾ ਹੁਣ ਸੌਦਾ, ਦੇਖਦੇ ਆ ਹੁੰਦਾ ਜਾਂ ਨਾ।
70 ਦੀ ਕਰ ਦੇਗੇ, ਕਿੰਨੇ ਦੀ ਕਰਨੀ ਹੈ? ਉਹ ਤਾਂ ਯਾਰ ਤੜਕੇ ਦੇ ਗਏ ਨਾ।
तो मैं भी चंगी है,
90 मोल करेगा तेरे पालक
ਉਹ ਚੰਗੀ ਕੁੱਤੀ ਵੀ
माड़ी नहीं हैगी,
नहीं पता है केड़ा मालदार हैगा।
ਹੈਗੀ ਐ। ਇਹ ਵਿਚਾਰਾ ਕਹੋ ਹੈ,
माड़ी नहीं हैगी, मैं चंगी है।
नहीं तो ताऊ का मान करके मैंने कह दिया।
ਉਹਦਾ ਸਿਰ ਫੜ ਕੇ ਬਹਿ ਗਿਆ, ਲੈ ਫੜ ਲਓ ਲਾਨਾ ਦਾ ਘੁੱਟ।
हाँ सही बिक रही है सब। बेचा का हाथी बिक जा ना, बेचा की मुर्गी भी नहीं बिकती। बेचोगे तो बिकेगा।
नहीं मैं देता, चल और ले ले कोई बागड़ी, बागड़ी ले ले कोई।
भैंस से अच्छा दुपट्टा।
70 ਦੀ ਕਹਿਦਾ ਯਾਰ ਤੈਨੂੰ।
नहीं देता जी मैं।
ਉਹਦੇ ਤਾਂ ਬਹਿ ਜਾ ਫਿਰ।
और ले ला कोई बागड़ी दिला दे 70 की, ऐसी भी है।
ਆਲਾ ਫੜ।
चलो चलो आ ना तेरे तो
ਉਰੇ ਆ ਜਾ ਭੈਣ ਦਾ ਲੰਨੇ, ਉਹ ਤੂੰ ਨਗਾਦੀ ਕਰਦਾ ਤਾਂ ਅੱਗੇ ਨਹੀਂ ਮਾਣ।
ना दे तो चलो चलो। गोपाल भैया मना कर रहे हैं, ये गौतम बुद्ध नगर से आए,
ਗਾਲ ਨਾ ਕੱਢੋ ਬਾਈ।
ਮੇਰੀ ਗੱਲ ਪਤਾ ਕੀ ਹੈ, ਬੜਾ ਬੰਦਾ ਚੰਗਾ ਹੈ, ਫੇਰ ਹੀ ਜਾਊਗਾ ਇਹ ਵਿਚਾਰਾ,
नोएडा से।
ਹਟੇ ਪੈਂ ਤੇ ਹੋਣੇ ਵੀਰ ਬਣ ਕੇ।
ਫੇਰ ਹਾਂ ਕੱਟ ਨੂੰ ਉਹਨੇ ਲਾਖਾਂ ਬੋਲ
ਕਿਸਾਨ ਪਸ਼ੂ ਪਾਲਕ ਦੇ ਨਾਲ,
जा ले, लेनी है एक कम 80 की ले जा।
हाँ जी, किसान का पशु है।
ਕਿਸਾਨ ਪਸ਼ੂ ਪਾਲਕ।
ਆਲਾ ਫੜ, ਤਿੰਨ ਉੱਪਰ ਦੇ ਦੇ।
नहीं देता चाचा यार, और दिला दे। 75 वाले भी घूम रहे पीछे,
ਕੀ ਫਾਇਦਾ ਆਇਆ ਟੋਕਰ ਦਾ ਬਾਖੜ ਨਹੀਂ ਮਿਲਦੀ।
ਜਿਵੇਂ ਤੈਨੂੰ ਆਖਿਆ ਉਵੇਂ
ਉਹ ਦੇ ਦੇ ਫਿਰ, ਇਹ ਵਿਚਾਰਾ
ਉਹ ਕੌਣ ਦੇ ਦੂ ਯਾਰ?
ਕਰਦੇ।
ਬੋਲਦਾ
75
ਤਾਈ ਝੋਟੀ ਹੈ, ਲੱਖ
ਕਰਦਾ ਨਹੀਂ।
वाले बार बार आ रहे हैं।
ਰੁਪਏ ਝੋਟੀ ਹੈ,
ਕਿੰਨੇ ਹੀ ਲੈਣੀ ਹੈ?
वो वीडियो क्यों बनाई
दे 10 भैंस
ਲੱਖ ਰੁਪਏ ਦੀ ਝੋਟੀ ਹੈ।
जाना यार?
तुम सबके सब जाओ, मैं बैठा हूँ। मैं देखो कितने पैसे लगे।
ਆਲਾ ਆਪਣੇ ਆਪ ਲੈ ਲੈਣੇ ਤੂੰ ਫਿਰ ਅਸੀਂ ਹਮ ਚਲੇ ਜਾਂਦੇ, ਹਮ ਚਲੇ ਜਾਂਦੇ हैं ਫਿਰ और क्या, ਬੈਠ ਜਾ ਰਾ।
ना मैं ना ले रहा ना, तुम ढोल कहाँ पे ये बैठा हूँ।
ਉਹ ਡਰੀ ਜਾਂਦਾ ਵੀਡੀਓ ਤੋਂ।
ਛੱਡ ਦੇ ਬੱਚਾ, ਬਸ ਨਿਕਲੀਏ ਘਰ।
ਕਿੰਨੇ ਹੀ ਲੈਣੀ ਹੈ? ਉਹ ਯਾਰ ਤਿੰਨ ਉੱਪਰ ਲਾ ਦੇ ਯਾਰ।
नहीं चाचा
भाई ठीक है, पर कैसे मतलब तीन
नहीं, दो
ਉਹ ਯਾਰ ਕਹੀ ਜਾਣ ਦੇ, ਤੂੰ ਛੱਡ ਪਰ ਦੇ ਦੇ ਪੁੱਤ ਯਾਰ।
ये ना है अच्छी आया अच्छी ना
अच्छी दिला दे कोई, बागड़ी दिला इसको।
ਉਰੇ ਰੋਕ ਓਏ, ਓਏ ਉਰੇ ਵੇਖਾ ਭੈਣ ਦਾ ਲੰਨ, ਇੱਕ ਸਪਲਾ ਸਪਲਾ ਹੁੰਦਾ ਇੱਕ, ਉਹਨੂੰ ਵੇ ਸਪਲਾ
ਇਹਨੂੰ ਪੁੱਛ ਲੈ ਤੂੰ, ਇਹਦਾ ਮੈਂ ਕਰ ਦਿੰਦਾ।
KISS
ਹੋਊਗਾ ਤਾਂ ਫੇਰ ਉਹਦੇ ਬੁਲਾ ਤੂੰ।
ਇੱਕ ਹੈ ਸੋਥੀ ਪਾਲ ਪਸ਼ੂ ਪਾਲਕ।
70 ਦੀ ਤੈਨੂੰ ਉੱਪਰ ਕਹਿਣਾ
नहीं चाचा,
ਦੇ ਦੇ।
एक कम 80, एक है तो देख
ਬੰਦਾ ਵਧੀਆ ਬੰਦਾ ਯਾਰ, ਤੜਕੇ ਦਾ ਤੇਰੀ ਵਰਗੀ ਭਗਾਈ ਕਰੇ ਗੱਲ ਕਰ। ਮੈਂ ਚੰਗੀ ਕਰਕੇ ਲੈਂਦਾ ਅਗਲਾ, ਮਾੜੀ ਕਰਕੇ ਕਦੋਂ ਲਊਗਾ?
हाँ भाई
मैं भी तो तारी है
ਰੁਕ ਜਾਓ ਯਾਰ 2 ਮਿੰਟ ਰੁਕ ਜਾਓ, ਜਿੱਦਾਂ ਮਸਾਂ ਇਹਨੂੰ ਉਹ ਕਰਿਆ।
मैं भी तो तारी की
ਕੋਈ ਨਹੀਂ ਬਾਈ ਮਰ ਕੇ 2 ਮਿੰਟ।
तो चाचा, दूध पर 90,000 का माल है। हाँ 15 लीटर वाली है।
हम सुनू मैं ना मैं ना
ਉਰੇ ਖੜਾ ਤਾਂ, ਓਏ ਖੜਾ ਤਾਂ ਹੋ ਜਾ ਫਿਰ। ਮੈਂ ਉਹ ਕੋਈ ਨਹੀਂ ਗੋਡੇ ਪਰ ਤੇ ਭੈਣ ਤੂੰ ਪਾਸ ਵੀ ਕਰੇਗਾ ਫਿਰ।
ये तो क्या है ना, सुबह तुमने भी मार दिया ना, मैं ना कर रहा बात ना, मैं ना कर
ਖੜਾ ਹੋ ਤੂੰ, ਖੜਾ ਤਾਂ ਹੋ ਜਾ। ਨਹੀਂ ਲੈਣੀ
जा
ਖੜਾ ਤਾਂ ਹੋ ਜਾ ਫਿਰ ਇੱਕ ਮਿੰਟ, ਫਿਰ ਚੱਲਣਾ ਵੀ ਪਊਗਾ।
ਪਤਾ ਨਹੀਂ ਕਿਹਨੂੰ ਬਿਮਾਰ ਇਹਨੂੰ ਪਤਾ ਹਮ ਕੁੱਤੇ ਆ ਬੋਲੀ ਜਾਂਦੇ ਜਿਹੜੇ।
तू अपने पास से देगा ना तीन।
ਆਪਣੇ ਪਾਸੇ ਮੈਂ ਦੇ ਦੂੰ, ਸਾਰੇ ਦੇ ਦੂੰ ਆਪਣੇ ਪਾਸੇ।
हाँ तो बात नहीं नहीं, 70 रुपए दे दूंगा, तीन तू दे वो बात तो कर ले बात, तीन पक्की कर ले।
ਹਾਂ ਦੇ ਦੂੰਗਾ, ਹੋਗੀ ਬਸ। ਲੋ ਫੜ ਯਾਰ, ਕੋਈ ਨਹੀਂ ਮੈਂ ਦੇ ਦੂੰਗਾ। ਉਦੋਂ ਨੂੰ ਤਾਂ ਬੜਾ ਸ਼ਹਿਰੀ ਚ ਮੈਂ ਵਿਕ ਜੂ ਕਿੱਧਰ, ਜਿਆਦੇ ਏਜੰਟ ਵੀ ਨਾ ਬਣੇ ਏਡਾ।
हाँ वो पक्का है, पक्का नहीं है, बहुत पक्का बंदा है वो, उसे पता है कि बढ़ंगे पैसे अभी उसे जाल है वो जानता है।
ਖੜਾ ਹੋ ਤੂੰ, ਖੜਾ ਤਾਂ ਹੋ ਜਾ।
ਖੜਾ ਤਾਂ ਹੋ ਜਾ, ਬਿਸਮਿਲ੍ਲਾ ਕਹਿ ਕੇ ਜਿੱਦਾਂ ਹੁੰਦੀ ਉਹਨਾਂ ਦੀ ਮੈਂ ਫੜ ਲਾਂ।
ਠੰਡੂ ਕਰਵਾ ਦੇ ਮਣਾ ਡੀਕਾ ਚੜਵਾ ਕੇ ਕਹਿ
ਬਿਸਮਿੱਲਾ ਕਰ ਇੱਕ ਤਾਂ ਤੂੰ ਵੀਡੀਓ ਬਣਾਈ ਚੱਲ।
ਓ ਵੀਡੀਓ ਨੂੰ ਡਰਦਾ ਕਾਹਤੋਂ ਆ? ਵੀਡੀਓ 'ਚ ਕੀ ਤੂੰ AK47 ਲਈ ਖੜਾ? ਮੈਂ ਇਸ ਵੇਚ ਰਿਹਾ, ਸਾਰਿਆਂ ਦੀ ਵੀਡੀਓ ਬਣਾਈ ਜਾਂਦੇ ਆ।
ਵੀਡੀਓ ਦਾ ਕੋਈ ਡਰ ਨਹੀਂ
ਡਰ ਕੀ ਹੈ ਕਿ ਚੋਰੀ ਦਾ ਮਾਲ ਏ।
ਬਣਾਈ ਚੱਲ।
ਬਾਬਾ ਤਸਲੇ ਕੱਢ ਕੇ ਲਿਆ, ਕਰਾਲੇ ਕੱਢ ਕੇ।
ਆ ਖੋਲ ਖੋਲ ਗੇੜੇ ਦਵਾਈ ਜਾ ਇਹਨੂੰ, ਡਰੀ ਜਾਂਦਾ ਗਾ ਵੀ। ਡਰਨ ਵਾਲੀ ਇਹ ਚ ਕੀ ਗੱਲ ਹੈ? ਕਿਹੜਾ ਲਾਈਵ ਸੌਦਾ ਕਦੇ ਭੈਣ ਦਾ ਦੁਨੀਆ ਤੇ ਹੋਇਆ ਨਹੀਂ ਕਦੇ। ਮੈਂ ਚਾਰ ਪੰਜ ਕਰਤੇ ਇਦੋਂ ਪਹਿਲਾਂ।
ਓ ਵੀਰ ਬਣ ਕੇ ਛੱਡ ਯਾਰ ਬੱਚਾ ਯਾਰ, ਵੀਰ ਬਣ ਕੇ। ਓਏ ਆ ਭਾਈ ਯਾਰ,
ਸਪਲਾਈ ਵਾਲੇ ਹੋਰ।
लगा रहे मोल।
ਓਏ ਉਰੇ ਤਾਂ ਯਾਰ, ਤੂੰ ਮੁੱਲ ਲਾਉਣ ਨੂੰ ਭੈਣ ਦੀ ਪੁੱਤੀ, ਅਸੀਂ ਪੈਸੇ ਨੀ ਦਿੰਦੇ। ਉਰੇ ਫੜਾ ਯਾਰ।
ਹਾਂ ਹਾਂ, ਤਿੰਨ ਗਾਹਕੀ ਰੱਖ ਲਿਆ ਨਾ। ਨਹੀਂ ਜੀ, ਪਰੇ ਪਰੇ ਦਫਾ ਹੋ। ਛੱਡ ਬੱਚਾ। ਓਏ ਓ ਰੁਕ ਜਾ ਯਾਰ, ਕਿਉਂ ਨਹੀਂ ਕਰੀ ਜਾਂਦਾ ਯਾਰ?
ए बच्चा ना, बच्चा ना बचेगा।
बच्चा सारा पिला दे इसको।
बच्चा नहीं बचेगा तो बिल्कुल बेकार।
ਓਏ ਬੈਠ ਜਾ ਤਲੇ ਭੈਣ ਦੀ ਕੁੱਤੀ ਇੱਕ ਦਾ।
बैठ जा, बच्चा ऐसे ही हो रहा है, जाऊँगा पहुंचा नहीं पहुंचा मंजिल पे।
ਓ ਬੈਠਦਾ ਜਾ, ਜੇ ਹੋਰ ਵੀ ਜਾਂਦਾ ਇਹ ਯਾਰ 500 ਨੂੰ।
बैठ जा गोपाल, बैठ भैया।
ਮਾੜੇ ਪਾਣੀ ਮੰਗਾ ਲਾ।
ਲੈ ਸੌਦਾ ਹੋ ਗਿਆ ਦੋਸਤੋ, ਹੁਣ ਲੱਗ ਰਹੇ ਨੇ ਪਾਸ ਕਰਨ। ਬੰਦਾ ਬਾਲਾ ਚੀੜਾ ਮੰਨਿਆ ਮਸੀਂ ਆ, ਮਸਾਂ ਮੰਨਿਆ ਬਾਈ।
ਹੋਰ ਸੌਦਾ ਹੀ ਨਹੀਂ ਹੋਇਆ ਯਾਰ, 2 ਘੰਟੇ ਹੋ ਗਏ ਤਾਂ ਬਸ। ਇਹ
ਬਾਲ
बड़ी मुश्किल ली है
ਵੀ ਉਹ ਜਾ, ਉਹ ਵੀ ਉਹ ਜਾ, ਦੋਨੇ ਇੱਕੋ ਜਿਹੇ ਆ।
ਦੋਨੇ ਇੱਕੋ ਜਿਹੇ ਨੇ,
दोनों एक के लिए है।
75,000 ਦਾ ਸੌਦਾ ਹੋਇਆ ਮਸਾਂ ਖਿੱਚ ਦੋ ਕੇ।
80,000 की ले रखी आप।
ਅੱਛਾ,
ਘਾਟੇ ਨਾਲ ਦੇਈ ਜਾਂਦਾ ਫਿਰ।
ਘਾਟੇ ਨਾਲ ਦਾ ਕੌਣ ਦਿੰਦਾ?
बोलो।
ਉਹ ਧਾਰ ਧੂਰ ਖਰੀਦ ਲੈ ਲੈਂਦੇ ਆ, ਉਧਾਰ ਲੈ लेते हैं, नगद में बेचते हैं फिर कमती बढ़ती करके।
ਅੱਛਾ,
नगद लेते हैं, उधार बेचते।
ਮੈਂ ਤਾਂ ਜ਼ਿਆਦਾ ਘਾਟਾ ਪੈ ਗਿਆ ਫਿਰ 10
देने ता दे रहे हो, ये तो देता नहीं था बस।
ਇੱਕ ਮਿੰਟ ਆ ਜਾਣ ਦੇ।
यूपी जाएगा माल, यूपी,
ਕਿੱਥੇ ਜਾਊਗੀ ਮੈਂ ਸੇ?
ਮਹੀਨਾ ਲਿਖਿਆ
यूपी बुलंदशहर झाझर।
ਜੇ ਹੋਰ ਵੀ ਮਿਲਦਾ ਜਾਂਦਾ ਨਾ। ਹੋਰ ਅੱਖੀ ਘੱਟਾ ਹੀ ਪੈ ਗਿਆ ਭੈਣ ਦਾ।
ਨਾ ਵਰਤੇ ਮੈਂ ਭੈਣ।
ਗੱਡੀ ਇੱਥੇ ਖੜਾ ਲਈ ਥੋੜੇ ਦੂਰ ਤੇ, ਉੱਥੇ ਜਾ ਕੇ ਨਾ ਗੱਡੀ ਵਾਲਾ ਮੁੱਕਰ ਜੇ ਕਿਤੇ ਆਪਾਂ ਪੈ ਜਾਏਗਾ। ਹੁਣ ਉਹ ਪੱਕੇ ਆ।
ਉਹ ਤਾਂ ਪੱਕੇ ਨੇ।
छोड़ रहे हो सभी ना? छूट रही ना, छूट रहा।
ਹੂੰ
फेसबुक पे वीडियो बना ले।
ਇਹਦਾ ਕਹਿੰਦਾ ਜਾਨਾ ਮੈਂ ਤੂੰ ਛੱਡ ਜਾ।
ਚਾਚਾ ਮੁੱਠੀ ਸੇ ਮਾਰਦਾਰ।
ਚੈਨਲ ਤੇ ਪਾਉਂਗਾ।
हैं?
ਉਹ ਖਾਤਾ ਨਹੀਂ ਮੁੱਲ ਦਿੰਦੇ ਵੀ ਤੇਰੀ ਤਾਂ ਮੈਂ ਗੱਲਾਂ ਕਦੇ ਬੋਣੀ ਨਹੀਂ ਮੰਗਦਾ ਕਿ ਤੇਰੀ ਕਿਉਂ ਵੇ ਤਾਂ ਬੋਣੀ ਤਾਂ ਨਾ ਹੀ ਮਾੜਾ ਹੈ ਭੈਣ ਦੀ।
ਕਾੜ
ਉਹ ਕੈ ਹੋ ਗਈਆਂ? ਅੱਛਾ
ਬੱਚੇ ਪਾਲ ਕੇ ਬਿਠਾ ਦੀ, ਤਾਈ ਵੀ ਕਾੜ ਲੇਗੀ ਦੁੱਧ, ਖੁਸ਼ ਹੋ ਜਾਏਗੀ ਤਾਈ।
ਬਸ ਆ ਲਾਸਟ ਵਾਲੀ ਆ ਸਾਡੀ ਦਾ।
ਮਰ ਗਈ,
ਆ ਨਹੀਂ ਪੜੇਗੀ ਤਾਈ।
ਵਿਆਹ ਹੀ ਨਹੀਂ ਹੋਇਆ। ਚੱਲ मानसा जी चल और मानसा में है लड़की ऐसी कार।
ਦੇਖ ਚਵਾਈ ਆ ਦੇਖ।
ਬਾਲੀ ਚੰਗੀ ਚਵਾਈ ਹੈ ਮੈਂ।
तेरे को अच्छा लगता ले जा, नहीं तो पीछे और खड़ा है।
ਉਹ ਰੁਕ ਜਾ, ਹੋ ਗਈ, 2 ਮਿੰਟ ਰੁਕ ਜਾ ਯਾਰ, ਫਿਰ ਕਰ ਲਈ ਦੁਬਾਰਾ।
ਸਮੀਮ ਡਰ ਮਾਰਿਓ।
ਹਾਂ, ਚੱਲ ਲੈ ਜਾ ਬਈ।
ਹੋ ਗਈ ਜੀ ਪਾਸ?
ਓਏ ਰਹਿਣ ਦੇ।
ਹੋ ਗਈ ਜਦੋਂ ਉਧਰ ਹੋ ਗਈ ਯਾਰ।
ਪਾਸ ਹੋ ਗਈ?
ਹੋ ਗਈ ਬਾਜੀ, ਹੋ ਗਈ।
ਕਿਵੇਂ ਆ ਬੰਦਾ ਇਹ?
ਬੰਦਾ ਚੀੜਾ ਬਹੁਤ ਹੈ।
ਹੈਂ?
ਬਹੁਤ ਚੀੜਾ ਬੰਦਾ।
ਇਹ ਕਹਿੰਦੀ ਮੇਰੀ ਵੀਡੀਓ ਬਣਾਈ ਜਾਂਦਾ ਕਹਿੰਦਾ।
ਡੰਗਰ ਚੰਗਾ।
ਇਹਨੂੰ ਇਹ ਪੁੱਛ, ਵੀਡੀਓ ਤੋਂ ਡਰਦਾ ਕਦੋਂ ਦੀ ਕਦੇ?
बहुत अच्छी झुटिया है।
ਹੈ?
बहुत अच्छी झुटिया है।
ਅੱਛੀ ਹੋ ਗਈ ਹੁਣ?
बहुत बढ़िया।
अच्छी होगी।
ਹੈਂ? ਵੀਡੀਓ ਤੋਂ ਡਰਦਾ ਕਦੋਂ ਦੀ, ਇਹ ਦੱਸ ਦੇ।
वो तो
ਬਿਆਨਾ ਲੈ ਲਈਏ।
ਉਹ
ਬਿਆਨਾ ਦੇ ਦੇ, ਸਾਰੇ ਬਿਆਨਾ ਲੈ ਲਏ, ਕੋਈ ਨਹੀਂ, ਫਿਰ ਉੱਥੇ ਜਾ ਕੇ ਮੁੱਕ
बोल, पूछो पूछो।
कहाँ जाएगी भैंस?
भैंस जाएगी झाझर।
यूपी में।
ਗਾਣਾ ਨੇ।
कितने की ले ली?
चल।
ਮੈਂ ਕਿਹਾ ਦੀੜਾ ਵਾ ਦੇ ਦਸਾਂ ਨੋਟ ਕਿੱਥੇ ਆ? ਦਸਾਂ ਨੋਟ ਦੇ।
ਕੀ ਕਹਿੰਦਾ ਹੁਣ ਇਹ ਮੈਨੂੰ?
ਉਹ ਦਸਾਂ ਦਾ ਨੋਟ।
ਮੈਂ ਕੀ ਕਰਾਂ ਇਹਦੇ ਗਾ ਕੇ?
ਦੱਸੀ ਕੀ ਕਹਿੰਦਾ?
ਚੀੜਾ ਵਾਲਾ ਮੈਂ ਕਿਹਾ।
ਹੋ ਗਿਆ ਸਾਹਿਬ ਚ?
ਹੋ ਗਿਆ ਸੌਦਾ ਵਾ।
ਕਰਦਾ ਨਾ ਨਹੀਂ।
ਇੱਧਰ ਵੀਰ ਕੋ ਬਣਾ, ਐਸੀ ਬਣਾ ਦੇਗਾ।
ਮੇਰੇ ਗਾਹਕ ਨੇ।
ਲੈ ਪਾਸ ਹੋ ਗਈ ਮੈਂ ਇਸ ਲਿਜਾਈ ਜਾਂਦੇ ਨੇ ਰੌਲਾ।